ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਦੀ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਵੈੜ ਦੀ। ਪਹਿਲੇ ਸੂਏ ਵੈੜ ਸੂਈ ਆ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਆ। ਤੇ ਸਾਹਮਣੇ ਤੁਹਾਨੂੰ ਆਪਣਾ ਵੱਛੀ ਵਿਖਾ ਦਿੰਦੇ ਜੀ। ਤੇ ਇਹ ਵੱਛੀ ਜਿਹੜੀ ਆ, ਇਹ ਹੰਟਰ ਬੁੱਲ ਦੀ ਵੱਛੀ ਆ ਤੇ ਗਾਂ ਇਹ ਅੱਜ ਹੀ ਰਸ ਹੋਈ ਆ। ਤੇ ਅੱਜ ਤਰੀਕ ਹੋ ਗਈ ਆਪਣੀ ਅਠਾਰਾਂ, ਹਾਂਜੀ, ਅਠਾਰਾਂ ਇੱਕ ਦੋ ਹਜ਼ਾਰ ਪੱਚੀ। ਇਹ ਤੋਂ ਘੰਟਾ ਕੁ ਪਹਿਲਾਂ ਵੀ ਪੈ ਗਈ ਜੇਰ। ਹੁਣ ਟਾਈਮ ਮਤਲਬ ਸਵੇਰ ਦਾ ਸਮਾਂ ਤਕਰੀਬਨ ਗਿਆਰਾਂ ਕੁ ਵੱਜ ਗਏ ਆ। ਦੋਸਤੋ, ਵੈੜ ਬਹੁਤ ਸ਼ਾਨਦਾਰ ਆ, ਇਹ ਵੀ ਚੰਗੇ ਸੀਮਨ ਦੀ ਵੈੜ ਆ। ਤੇ ਵੈੜ ਦੋ ਦੰਦ ਵੈੜ ਆ, ਦੋ ਦੰਦ ਦੇ ਵਿੱਚ ਤੁਹਾਨੂੰ ਦੰਦ ਪੱਟ ਕੇ ਵਿਖਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਵੇਖ ਲਓ ਵੀ ਮਾਰਕਿੰਗ ਇਹਦੀ। ਆਪਾਂ ਐਚ ਐਫ ਪਿਓਰ ਵੱਛੀ ਆ, ਪਿਓਰ ਆਪਾਂ ਤਾਂ ਕਹਿ ਰਹੇ ਆ ਵੀ ਇਹ ਇੱਕ ਪਰਸੈਂਟ ਵੀ ਕ੍ਰੋਸ ਬਣ ਚ ਨਹੀਂ। ਜਿਵੇਂ ਛੋਟਾ ਕੰਨ, ਛੋਟਾ ਫੇਸ ਕੁਆਲਿਟੀ ਬਿਲਕੁਲ ਛੋਟਾ ਆ, ਉਹ ਵੱਛੀ ਆ, ਦੋ ਦੰਦ ਆ। ਤੇ ਵੀ ਅਗਲੇ ਬੰਨੇ ਦੀ ਬਿਲਕੁਲ ਝਾਲਰ ਨਹੀਂ, ਨਾ ਹੀ ਉੱਪਰਲੇ ਪਾਸੇ ਕੋਈ ਬੰਨ ਆ, ਬਿਲਕੁਲ ਹੀ ਥੋੜ੍ਹੀ ਮੇਰਾ ਉੱਪਰ ਵੀ ਕਰਦੀ ਆ। ਤੇ ਧਾਰ ਧੂਰ ਬੈਠ ਦੀ ਕੱਢ ਲਈ ਆ। ਤੇ ਵੀ ਮਤਲਬ ਕਾਫੀ ਚੰਗੀਆਂ ਵੱਛੀਆਂ ਵੀ ਹੋਰ ਵੀ ਕਾਫੀ ਚੰਗੀਆਂ ਵੱਛੀਆਂ ਆ ਤੇ ਵਹਿੜਾਂ ਮੱਝਾਂ ਤੇ ਤਕਰੀਬਨ ਬਿਲਕੁਲ ਨੋਰਮਲ ਘਰ 'ਚ ਵੀਡੀਓ ਬਣਾ ਰਹੇ ਦੇ ਸਕਦੇ ਹੋ। ਇੱਕ ਤੋਂ ਇੱਕ ਟੌਪ ਪਸ਼ੂ ਇਸ ਘਰ ਦੇ ਵਿੱਚ। ਇਸ ਘਰ 'ਚ ਪਹਿਲਾਂ ਵੀ ਪਸ਼ੂ ਵਿਕੇ ਆ ਤੇ ਕਾਫੀ ਚੰਗੇ ਪਸ਼ੂ ਰੇਟ 'ਚ ਵਿਕੇ ਆ ਤੇ ਚੰਗੇ ਪਸ਼ੂ ਬਾਈ ਪਾਲਦੇ ਆ। ਤੇ ਪ੍ਰੋਪਰ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ ਇਹਨਾਂ ਨਾਲ ਵੀ ਇਹਦਾ ਕੀ ਮੁੱਲ ਮੰਗ ਰਹੇ ਆ। ਕਿਸੇ ਪਾਸੋਂ ਵੈੜ 'ਚ ਕਮੀ ਨਹੀਂ। ਇੱਕ ਥੋੜ੍ਹੀ ਠੰਡ ਆ, ਠੰਡੇ ਕਰਕੇ ਵੀ ਪਸ਼ੂ ਅੱਜ ਕੱਲ੍ਹ ਥੋੜ੍ਹੇ ਬਣਦਾ ਆ। ਤੇ ਬਿਲਕੁਲ ਦੇਖਦੇ ਹੋ ਸਟ੍ਰੇਟ ਵੈੜ ਆ ਤੇ ਕੱਦ ਕਾਠ ਦੀ ਕਾਫੀ ਚੰਗੀ ਆ। ਜਿੰਨੀ ਵੀ ਚੰਗੀ ਕਹਿ ਦਈਏ ਉਨੀ ਮਤਲਬ ਥੋੜ੍ਹੀ ਕਹਿ ਸਕਦੇ ਹਾਂ ਆਪਾਂ। ਬਹੁਤ ਸ਼ਾਨਦਾਰ ਵੈੜ ਆ। ਤੇ ਕੀ ਬਾਈ ਮੁੱਲ ਵਾੜੀ ਮੰਗਦੀ ਆ ਜਾਂ ਕੀ ਕੁਛ ਆ, ਆਪਾਂ ਇਹਨਾਂ ਨਾਲ ਪ੍ਰੋਪਰ ਗੱਲਬਾਤ ਕਰਾਂਗੇ। ਹਾਂਜੀ ਦੋਸਤੋ, ਵੀਡੀਓ 'ਚ ਤੁਸੀਂ ਦੰਦ ਵੀ ਦੇਖ ਸਕਦੇ ਹੋ, ਦੋ ਦੰਦ ਤੇ ਮਗਰ ਕਲੀਅਰ ਦਿਸ ਵੀ ਰਹੇ ਆ। ਤੇ ਸਾਈਡਾਂ ਵਾਲੇ ਤਿੰਨ ਤਿੰਨ ਦੰਦ ਖੜੇ ਆ ਤੇ ਸੈਂਟਰ ਵਾਲੇ ਦੋ ਦੰਦ ਹੀ ਵੱਡੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਤਾ ਦੱਸ ਦਿਓ ਪਿੰਡ ਦਾ ਜੀ।
ਸੁਖਵਿੰਦਰ ਸਿੰਘ ਜੀ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਭਾਈ ਰੂਪਾ
ਤੇ ਤਹਿਸੀਲ ਫੂਲਾ ਜੀ। ਤੇ ਨੇੜੇ ਨਾਲ ਦੇ ਪਿੰਡ ਜਿਵੇਂ ਆਪਣੇ ਸਲਾਦਪੁਰਾ ਆ ਗਿਆ, ਭਾਈ ਰੂਪਾ, ਕਾਂਗੜੇ ਪਿੰਡ ਨੇੜੇ ਪਿੰਡ ਆ ਜਾਂਦੇ ਆ ਤੇ ਸਾਈਡ ਤੇ ਸੈਦੋ ਵੀ ਆ ਜਾਂਦਾ ਜੀ।
ਤੇ ਕਾਂਗੜ ਜੀ, ਹਾਂਜੀ ਹਾਂਜੀ
ਵੀਰ ਜੀ, ਜਿਹੜੀ ਤੁਸੀਂ ਵੈੜ ਵਿਖਾ ਰਹੇ ਹੋ, ਪਹਿਲੇ ਸੂਏ ਸੂਰੇ ਜੀ ਇਹ?
ਹਾਂਜੀ, ਪਹਿਲਣ ਹੈ ਜੀ।
ਪਹਿਲੇ ਸੂਏ ਜੀ। ਤੇ ਦੋਸਤੋ, ਗਾਲਾਂ ਵੀ ਕਰ ਰਹੀ ਆ ਤੇ ਕੋਸ਼ਿਸ਼ ਕਰਦੇ ਆ ਵੀ ਜੇ ਆਪਣੇ ਗਾਲੇ ਦੇ ਵਿੱਚ ਤੁਹਾਨੂੰ ਹੁਣੀ ਐਂ ਵਿਖਾ ਦੇ ਆਪਾਂ, ਥੋੜ੍ਹੀ ਵੀਡੀਓ ਆਪਾਂ ਪਿੱਛੇ ਲਾਤੀ ਆ। ਤੇ ਦੇਖ ਸਕਦੇ ਹੋ ਦੋ ਦੰਦ ਆ ਜੀ, ਕਲੀਅਰ ਦਿਸ ਰਹੇ ਆ ਦੋ ਦੰਦ। ਤੇ ਜਿਹੜੇ ਵੀਰਾਂ ਨੇ ਲੈਣੀ ਆ ਉਹ ਤਸੱਲੀ ਕਰਕੇ ਵੀ ਇਹਨਾਂ ਤੋਂ ਲਿਜਾ ਸਕਦਾ, ਕਿਉਂਕਿ ਇਹ ਦੰਦ ਕਲੀਅਰ ਦੋ ਦੰਦ ਵਿਖਾ ਰਹੀ ਹੈ ਜੀ।
ਬਸ ਪੰਜ ਕੁ ਘੰਟੇ ਹੋਏ ਜੀ ਇਹਨੂੰ ਸੂਏ ਨੂੰ।
ਅੱਛਾ, ਸੂਈ ਨੂੰ ਪੰਜ ਘੰਟੇ ਹੋ ਗਏ ਜੀ।
ਹਾਂ, ਪੰਜ ਕੁ ਘੰਟੇ ਹੋਏ ਆ, ਮੰਨ ਕੇ ਚੱਲ ਜਦੋਂ ਹੁਣ ਆਪਾਂ ਵੀਡੀਓ ਬਣਾਈ ਜਾਂਦੇ ਆ, ਪੰਜ ਘੰਟੇ ਤੋਂ ਹੋਏ ਆ ਤੇ ਡੇਢ ਕੁ ਘੰਟਾ ਹੋ ਗਿਆ ਤੇ ਜੇਰ ਪਈ।
ਤਕਰੀਬਨ ਲਓ ਜੀ ਗਿਆਰਾਂ ਸਵਾ ਗਿਆਰਾਂ ਤੋਂ ਟਾਈਮ ਹੋ ਚੱਲਿਆ ਆ ਤੇ ਘੰਟਾ ਕੁ ਹੋ ਗਿਆ ਜੇਰ ਪਈ ਨੂੰ। ਤੇ ਵੀਰ ਜੀ, ਜਿਹੜੇ ਮਗਰ ਬੱਚਾ ਆ,
ਇਹ ਹੰਟਰ ਬੁੱਲ ਦੀ ਹੈ ਜੀ, ਵੱਛੀ ਆ। ਆਹ ਦੇਖੋ ਆਪਣੇ ਕੋਲ
ਅੱਛਾ, ਸੀਮਨ ਵੀ ਕੋਲ ਜੀ।
ਹਾਂ, ਹੈਗਾ ਜੀ, ਹੈਗਾ। ਆ ਆ ਦੇਖੋ, ਸਟਾ ਹੈਗਾ ਦੇਖੋ।
ਲੋ ਦੋਸਤੋ, ਵੀਰ ਸਟਰਾ ਵੀ ਸੰਭਿਆ ਹੋਇਆ ਹੈ, ਜੇ ਕਲੀਅਰ ਦਿਸ ਜੇ ਤਾਂ ਕਲੀਅਰ ਆ ਨਹੀਂ ਰਿਹਾ ਤੇ ਵੀ ਥੋੜੀ ਰੋਸ਼ਨੀ ਪੈ ਰਹੀ ਆ।
ਬੱਚੀ ਵੈਸੇ ਕੈਮਰਾ ਮਾਰ ਕੇ ਦੇਖ ਲਓ ਤੁਸੀਂ।
ਤੇ ਜਿਹੜਾ ਬੱਚਾ ਤੁਸੀਂ ਦੇ ਸਕਦੇ ਹੋ ਦੋਸਤੋ, ਵੀ ਵੱਛੀ ਦੇ ਸਕਦੇ ਹੋ ਵੀ ਹੰਟਰ ਬੁੱਲ ਦਾ ਬੱਚੇ ਜਿਹੜੇ ਆ। ਤੇ ਤਕਰੀਬਨ ਆਪਾਂ ਇੱਕ ਅੱਧੀ ਵੀਡੀਓ ਥੋੜ੍ਹੇ ਦਿਨਾਂ 'ਚ ਪਾਵਾਂਗੇ ਵੀ ਹੰਟਰ ਬੁੱਲ ਦੀ ਜਿਹੜੀ ਵੈੜਾਂ ਸੂਣ ਵਾਲੀਆਂ ਆ, ਤੇ ਤੁਹਾਨੂੰ ਵਿਖਾਵਾਂਗੇ ਉਹਦੀ ਵੀਡੀਓ ਪਾ ਕੇ ਇੱਕ ਅੱਧੇ ਦਿਨਾਂ ਦੇ ਵਿੱਚ। ਬਹੁਤ ਸ਼ਾਨਦਾਰ ਤਿਆਰ ਹੋਈਆਂ ਤੇ ਹਾਈਟ ਲੈਂਥ ਵੀ ਕਾਫੀ ਚੰਗੀ ਬੱਚੇ ਦੀ। ਵੈੜ ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਬਾਕੀ ਗੱਲਬਾਤ ਬਾਈ ਨਾਲ ਫੇਰ ਕਰਦੇ ਆ। ਦੋਸਤੋ, ਤੁਹਾਨੂੰ ਵੈੜ ਤੋਰ ਕੇ ਵਿਖਾਉਣੇ ਆ, ਬਾਕੀ ਤੁਸੀਂ ਸਮਝ ਆਪਣੀ ਨਾਲ ਖਰੀਦਣੀ ਆ। ਤੇ ਪਰ ਜਿਹੜੀ ਆਪਾਂ ਫੇਰ ਗੱਲ ਕਰਦੇ ਵੀ ਮਾਰਕ ਪੱਕੇ ਰੰਗ ਵਾਲੀ, ਆਮ ਗਾਵਾਂ ਦੇ ਵਿੱਚ ਆਮ ਲਾਲੀ ਪੰਜ ਰੰਗ ਹੁੰਦਾ, ਪਰ ਲਾਲੀ ਪੰਜ ਨਹੀਂ, ਬਿਲਕੁਲ ਪਿਓਰ ਵੈੜ ਆ, ਪਿਓਰ ਐਚ ਐਫ ਸੌ ਪਰਸੈਂਟ ਵੈੜ ਆ। ਜਿਵੇਂ ਮੇਲਿਆਂ ਦੇ ਵਿੱਚ ਵੈੜਾਂ ਹੁੰਦੀਆਂ ਆ, ਉਹ ਚੀਜ਼ ਆ। ਤੇ ਬਾਕੀ ਅਡਰ ਕੁਆਲਿਟੀ ਵੀ ਕਾਫੀ ਸ਼ਾਨਦਾਰ ਆ ਤੇ ਫਿਕਸ ਇਹਦਾ ਅਡਰ ਆ, ਜਿਵੇਂ ਆਮ ਟੁੱਟਵਾਂ ਲੇਵਾ ਨੀਗਾ ਕਿ ਜਿਵੇਂ ਪਸ਼ੂਆਂ ਦੇ ਲੇਵੇ ਟੁੱਟ ਜੀ ਜਾਂਦੇ ਆ, ਉਹ ਨਹੀਂ। ਪਹਿਲਾਂ ਵੈੜ ਸੂਈ ਆ ਤੇ ਬਾਕੀ ਕਈ ਪਸ਼ੂ ਸੂਣ ਤੋਂ ਬਾਅਦ ਵੀ ਲੇਵਾ ਹੋਰ ਵੀ ਕੱਢ ਲੈਂਦੇ ਪਸ਼ੂ ਕਈ ਵਾਰੀ। ਤੇ ਇਹ ਵੀ ਚੰਗੇ ਸੀਮਨ ਦੀ ਆ, ਪਰ ਇਹ ਸੀਮਨ ਬਾਰੇ ਪ੍ਰੋਪਰ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਵੀ ਇਹ ਚੰਗੇ ਸੀਮਨ ਦੀ ਵੀ ਵੈੜ ਹੈ ਖੁਦਾ ਆਪੇ। ਤੇ ਵੀਰ ਜੀ, ਕੀ ਮੁੱਲ ਮੰਗ ਰਹੇ ਤੁਸੀਂ ਵੈੜ ਦਾ ਜੀ?
ਇਹਦਾ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਅੱਛਾ, ਇੱਕ ਲੱਖ ਤੀਹ ਹਜ਼ਾਰ ਰੁਪਈਆ ਜੀ।
ਹਾਂ, ਬਾਕੀ ਮਾਨ ਤਾਨ ਅਗਲੇ ਦਾ ਹੋ ਜਾਊਗਾ।
ਲਓ ਜੀ, ਵੀ ਕਹਿੰਦੇ ਵੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ,
ਤੇ ਬਾਕੀ ਤੁਸੀਂ ਅਡਰ ਕੁਆਲਿਟੀ ਦੇ ਵਿੱਚ ਮੇਨ ਗੱਲ ਆਪਣੀ ਜਿਹੜੀ ਰਹਿ ਗਈ ਸੀ, ਉਹ ਤੁਹਾਨੂੰ ਵਿਖਾਉਂਦੇ ਅਡਰ ਕੁਆਲਿਟੀ ਦੇ ਵਿੱਚ ਵੀ ਥਾਣਾ ਬਹੁਤ ਸ਼ਾਨਦਾਰ ਮੁੱਠੀ ਵਾਲਾ ਥਣ ਆ।
ਬਾਕੀ ਠੰਡੀ ਬਹੁਤ ਆ ਭਰਾ। ਹਾਂ, ਦੇਖੋ ਠੰਡੀ ਆ ਪੂਰੀ ਫੁੱਲ, ਆਏ ਨਹੀਂ ਹੈ।
ਜਿਵੇਂ ਕਿਸੇ ਵੀਰ ਨੇ ਘਰ ਚੋਣ ਵਾਸਤੇ ਲੈਣੀ ਆ ਤੇ ਉਹ ਵੀ ਥਣ ਬਹੁਤ ਸੋਹਣਾ ਆ, ਵੀ ਐ ਨਹੀਂ ਕਿ ਯਾਰ ਵੀ ਛੋਟਾ ਥਣ ਹੁੰਦਾ ਆ। ਤੇ ਤੁਹਾਨੂੰ ਅਗਲੇ ਪਾਸੇ ਵਿਖਾ ਦਿੰਦੇ ਜੀ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਬਹੁਤ ਤਕੜੀ ਵੈੜ ਬਣੂਗੀ, ਕਿਉਂਕਿ ਲੇਵੇ ਦੀ ਕੁਆਲਿਟੀ ਜਿਹੜੀ ਆ ਉਹ ਕਾਫੀ ਚੰਗੀ ਆ। ਤੇ ਥਣ ਤੁਸੀਂ ਦੇਖ ਲਓ, ਮੁੱਠੀ ਵਾਲਾ ਥਣ ਆ। ਕਈ ਵਾਰੀ ਛੋਟੇ ਥਣ ਹੁੰਦੇ ਵੀ ਆਪਾਂ ਕਹਿ ਦਿੰਦੇ ਆ ਵੀ ਇਹ ਦੁੱਧ ਚੋਣ ਚ ਵੀ ਸਹੀ ਚੋਣ ਚ ਨਹੀਂ, ਪਰ ਇਹ ਥਣ ਜਿਹੜੇ ਪਰਫੈਕਟ ਆ, ਪੂਰੇ ਸ਼ਾਨਦਾਰ ਥਣ ਆ। ਤੇ ਵੀਰ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ, ਅਠਾਨਵੇਂ ਸੱਤ ਅੱਸੀ ਨੱਬੇ ਇੱਕ ਸਤਾਈ ਜੀ।
ਅਠਾਨਵੇਂ ਸੱਤ ਅੱਸੀ ਨੱਬੇ ਇੱਕ ਸਤਾਈ ਜੀ।
ਹਾਂ, ਦੂਸਰਾ ਨੰਬਰ ਹੈਗਾ ਚੁਰਾਨਵੇਂ ਸੱਤ ਤਿਰਾਸੀ ਤੀਹ ਦੋ ਸੌ ਪੈਂਹਠ ਬਾਈ।
ਚੁਰਾਨਵੇਂ ਸੱਤ ਤਿਰਾਸੀ ਤੀਹ ਦੋ ਸੌ ਪੈਂਹਠ ਜੀ।
ਦੋ ਸੌ ਪੈਂਹਠ।
ਦੋਸਤੋ, ਇਸ ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਵੈੜ ਨੂੰ ਖਰੀਦ ਸਕਦੇ ਜੀ। ਧੰਨਵਾਦ ਜੀ।